ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਕੋਰੇਵਾਲੇ ਦੇ ਵਿੱਚ। ਤੇ ਕੋਰੇਵਾਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ, ਡਰੋਲੀ ਭਾਈ ਪਿੰਡ ਆ ਜਿਹੜਾ ਇਸ ਪਿੰਡ ਦਾ ਗਵੰਡੀ ਪਿੰਡ ਆ। ਤੇ ਜਿਸ ਵੀਰ ਦੇ ਕੋਲੇ ਮੈਂ ਮੌਜੂਦ ਆ, ਵਪਾਰ ਲੈਣ ਦਾ ਬਾਈ ਦਾ ਕੰਮ ਆ। ਤੇ ਜਾਨਵਰ ਤੁਹਾਨੂੰ ਮਿੱਤਰੋ ਆਪਾਂ ਅੱਜ ਵਿਖਾ ਦੇਣੇ ਆ ਪੰਜ, ਚਾਰ ਪੰਜ ਜਾਨਵਰ ਬਾਈ ਦੇ ਕੋਲੇ ਵਿਕਾਊ ਆ। ਗਾਵਾਂ ਚੰਗੇ ਦੁੱਧ ਵਾਲੀਆਂ, ਚੰਗੇ ਢਾਂਚੇ ਵਾਲੀਆਂ, ਚੰਗੀਆਂ ਬਣਤਰ ਵਾਲੀਆਂ ਸਾਰੀਆਂ ਗਾਈਆਂ ਵਾ। ਜਿੰਨਾ ਕੋ ਕਿਸੇ ਨੇ ਰੇਟ, ਜਿੰਨਾ ਕੋ ਦਮ ਲਾਉਣਾ ਹੋਇਆ, ਉਸ ਹਿਸਾਬ ਤੇ ਸੈਟਿੰਗ ਜਿਹੜੀ ਕਰ ਲਿਆ ਜੇ ਬਾਈ ਦੇ ਨਾਲ ਤੁਸੀਂ। ਆਓ ਮਿਲਦੇ ਆ ਵੀਰ ਨੂੰ, ਕੱਲੀ ਕੱਲੀ ਗਾਂ ਤੋਂ ਆਪਾਂ ਜਾਣਕਾਰੀ ਲੈਂਦੇ ਆ ਤੇ ਸਾਰੀ ਸ਼ੁਰੂਆਤ ਕਰੇ। ਸਤਿ ਸ਼੍ਰੀ ਅਕਾਲ ਵੱਡੇ ਵੀਰੇ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਵੀਰੇ?
ਠੀਕ ਠਾਕ ਜੀ, ਵਧੀਆ।
ਸਿਹਤਾਂ, ਘਰ ਪਰਿਵਾਰ ਬਾਈ?
ਠੀਕ ਹੈ ਜੀ ਸਾਰੇ।
ਚਲੋ ਸ਼ੁਕਰ ਆ।
ਹਾਂਜੀ, ਬਸ ਠੀਕ ਹੈ ਜੀ, ਵਧੀਆ ਚੱਲੀ ਜਾਂਦਾ।
ਕੰਮ ਕਾਰ ਕਿਵੇਂ ਆ? ਗਰਮੀ ਵੱਧ ਪੈ ਰਹੀ ਆ ਥੋੜੀ ਜਿਹੀ ਹਨਾ?
ਗਰਮੀ ਵੱਧ, ਹਾਂਜੀ।
ਹਾਂ, ਬਾਹਰ ਆ ਕੇ 10-20 ਦਿਨਾਂ ਨੂੰ ਬਦਲ ਜਾਣਾ ਮੌਸਮ।
ਬਸ ਕੋਈ ਗੱਲ ਨਹੀਂ, ਹੁਣ ਮੀਂਹ ਪੈਣ ਲੱਗ ਪੈਣੇ ਆ ਦਾ। ਹਾਂ, ਸਾਉਣ ਦੇ ਬਦਲੀ ਜਾਂਦਾ ਜੀ ਮੌਸਮ।
ਹਾਂ, ਤੇ ਵੱਡੇ ਬਾਈ ਜਿਹੜੀ ਪਿੱਛੇ ਗਾਂ ਖੜੀ ਆ ਆਪਣੇ ਕਾਲੀ, ਇਹ ਕਿੰਨਵਾਂ ਸੂਆ ਵੈੜਾ?
ਹਾਂਜੀ ਹਾਂਜੀ। ਇਹ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਸੂਣ ਵਾਲੀ ਆ ਵੀਰੇ?
ਨਹੀਂ, ਸੂਈ ਹੈ ਜੀ ਇਹ, ਮੰਨ ਕੇ ਚੱਲ ਆਪਣੇ ਕੋਲ ਕੱਲ ਮਾਲ ਆਇਆ, ਇਹ ਤੜਕੇ ਸੁਆਹ ਸੂਈ ਆ ਇਹ।
ਅੱਛਾ, ਅੱਜ ਤੜਕੇ ਸੂਈ ਆ।
ਤੜਕੇ ਸੂਈ ਆ, ਜਾਣੀ 10 ਕੁ ਵਜੇ ਜੇਰ ਜੂਰ ਪੈ ਗਈ ਸੀ ਤੇ 10:30 11 ਵਜੇ ਜਾਣੀ ਆਪਾਂ ਹੌਲੀ ਕਰਤੀ ਸੀਗੀ।
ਠੀਕ ਆ, ਠੀਕ ਆ, ਠੀਕ ਆ। ਤੇ ਬੱਚਾ ਕੀ ਦੇਗੀ ਬਾਈ?
ਬੱਚਾ ਮਗਰ ਵੱਛੀ ਆ ਜੀ।
ਵੱਛੀ ਆ ਮਗਰ ਇਹਦੇ।
ਹਾਂਜੀ ਹਾਂ, ਵੱਛੀ ਵੀ ਠੀਕ ਹੈ ਜੀ।
ਵੱਛੀ ਵੀ ਸੋਹਣੀ ਹੋਊਗੀ ਨਾ। ਤੇ ਬਾਈ ਕਿੰਨਾ ਦੁੱਧ ਦੇ ਜੂਗੀ ਤੇਰੇ ਤਜਰਬੇ ਮੁਤਾਬਕ?
ਪਹਿਲੇ ਸੂਏ 18 19 ਕਿਲੋ ਦੁੱਧ ਚਵਾਇਆ ਜੀ ਇਹਨੇ। ਹਾਂ, ਕਿਉਂਕਿ ਤੜਕੇ ਪੂਰੀ ਫਸੀ ਖੜੀ ਸੀ, ਜਾਣੀ 11 ਵਜੇ ਚੋਈ ਆਪਾਂ ਇਹ।
ਚਵਾਇਆ ਦਿੱਤਾ ਹੋਊਗਾ, ਗਾਂ ਜਾਣ ਵਾਲੀ ਆ। ਹੂੰ ਹੂੰ
11 ਵਜੇ ਮੰਨ ਕੇ ਬੱਚੇ ਨੂੰ ਝੁਕਾ ਕੇ 7 ਕਿਲੋ, 6.5 7 ਕਿਲੋ ਬੋਲਾ ਕੱਢਿਆ।
ਵੀ ਹੁਣ ਖਾਲੀ ਕਰਤੀ ਥੋੜੀ ਜੀ।
ਹਾਂਜੀ ਹਾਂਜੀ।
ਠੀਕ ਆ, ਰੇਟ ਕੀ ਰਹੂਗਾ ਬਾਈ ਇਹਦਾ?
ਇਹ ਕਰ ਦਿਆਂਗੇ 63,000 ਚੋਂ ਮਾਨਤਾਨ ਜੀ।
63,000 ਚੋਂ ਮਾਨਤਾਨ।
ਹਾਂਜੀ, ਕਰ ਦਿਆਂਗੇ।
ਤੇ ਤੋਰੀ ਬਾਈ ਕੱਢੀ ਬਾਹਰ ਨੂੰ। ਲੈ ਵੀ ਮਿੱਤਰੋ, ਆ ਇਹਦਾ ਬੱਚਾ ਵੇਖ ਲਓ ਕਰਮਾਂ ਵਾਲੀ ਦਾ।
ਹਾਂਜੀ, ਬੱਚਾ ਹਾਈ
ਲੇਵੇ ਭਾਂਡੇ ਤੋਂ ਪੱਟਾਂ ਦੇ ਸੰਨ ਵਾਲਾ ਤੇ ਖੁੱਚਾਂ ਤੋਂ ਤਾਂਹ ਵਾਲਾ ਲੇਵਾ ਵਾ ਕਰਮਾਂ ਵਾਲੀ ਨੂੰ ਲੱਗਾ ਹੋਇਆ। ਦੁੱਧ ਵੈੜ ਨੇ ਟੌਰਾਂ ਨਾਲ ਦੇ ਜਾਣਾ। ਦੂਜਾ ਸੂਆ, ਬਰੀਡ ਵਾਲੀ, ਨਸਲ ਵਾਲੀ, ਜਾਨ ਵਾਲੀ ਵੱਛੀ ਆ ਮਿੱਤਰੋ। ਤੋਰ ਤਾਰ ਕਮਾਲ ਦੀ ਆ ਕਰਮਾਂ ਵਾਲੀ ਦੀ। ਲਿਆ ਬਾਈ, ਕੱਦ ਕਾਠੀ ਵਾਲੀ ਵੱਛੀ ਆ, ਕਿਉਂਕਿ ਇਹੋ ਜਿਹੀ ਵੱਛੀ ਬਾਈ 55-50 ਹਜ਼ਾਰ ਨੂੰ ਤੋਕੜ ਗੱਭਣ ਕਰਕੇ ਆਪਾਂ ਵੇਚ ਸਕਦੇ ਆ। ਹਮੇਸ਼ਾ ਮੇਰੀ ਕੋਸ਼ਿਸ਼ ਇਹ ਹੁੰਦੀ ਆ ਵੀ ਇਹ ਚੀਜ਼ ਮੈਂ ਤਾਂ ਦੁਹਰਾਉਣਾ ਹੁੰਦਾ, ਕਿਉਂਕਿ ਬਾਈ ਕੱਲ ਨੂੰ ਤੁਸੀਂ ਇਹੋ ਜਿਹਾ ਜਾਨਵਰ ਲਓ, ਦੁੱਧ ਪੀਵੋ, ਡੈਰੀ ਵਾਲੇ ਬੰਦੇ ਇਹ ਚੀਜ਼ਾਂ ਵੇਖਦੇ ਹੁੰਦੇ ਆ ਜਦੋਂ ਪਸ਼ੂ ਲੈਂਦੇ ਆ ਵੀ ਸਾਡਾ ਪਸ਼ੂ ਜਿਹੜਾ ਅੱਜ ਸੱਜਰ ਲਿਆ, ਅੱਜ 70 ਦਾ ਲਿਆ ਤੇ ਤੋਕੜ ਹੋ ਕੇ ਕਿੰਨੇ ਦਾ ਵਿਕਦਾ, ਕਿਉਂਕਿ ਆਪਾਂ ਲਾਈਫ ਟਾਈਮ ਜਿਹੜਾ ਦੁੱਧ ਨੂੰ ਨਹੀਂ ਲਾ ਸਕਦੇ ਹੁੰਦੇ। ਆਪਾਂ ਨੂੰ ਸੱਜਰ ਜਿਹੜਾ ਦੁੱਧ ਵਾਰਾ ਖਾਂਦਾ ਹੁੰਦਾ ਵੀ ਤਾਜ਼ਾ ਦੁੱਧ ਆਉਂਦਾ ਰਵੇ, ਦੇ ਜੂਗੀ ਟੌਰਾਂ ਨਾਲ ਹਨਾ ਬਾਈ?
ਦੁੱਧ ਵੀ 22 ਕਿਲੋ ਖੁੱਲਾ ਚਵਾ ਜੂਗੀ ਜੀ। ਹਾਂਜੀ ਹਾਂ, ਦੁੱਧ ਖੁੱਲਾ ਦੇ ਜੂਗੀ
ਇਹ ਬਾਈ ਪਹਿਲੇ ਨੰਬਰ ਤੇ ਸੀ, 2 ਨੰਬਰ ਤੇ ਜਿਹੜੀ ਵੈੜ ਆ ਬਾਈ?
ਇਹ ਜੀ। ਮੈਂ ਕਿਹਾ ਸੂਣ ਵਾਲੀ, ਇਹ ਰਹਿੰਦੇ ਹਜੇ ਹਫਤਾ ਰਹਿੰਦਾ ਏ।
ਹਫਤਾ ਰਹਿੰਦਾ।
ਹਾਂਜੀ।
ਠੀਕ ਆ ਬਾਈ। ਤੇ ਬਾਈ ਮੰਨ ਲਾ ਦੁੱਧ ਕਿੰਨਾ ਦੇ ਜੂਗੀ ਤੇਰੇ ਤਜਰਬੇ ਨੂੰ?
ਦੁੱਧ ਜੀ ਪਹਿਲੇ ਸੂਏ ਮਾਲਕ ਇਹਦੇ 16 ਕਿਲੋ 17 ਕਿਲੋ ਚੋਇਆ। ਹਾਂਜੀ।
ਤੇ ਮੰਨ ਲਾ ਹੁਣ ਵੀਰੇ ਜਿਹੜਾ ਇਹਦੇ ਟੀਕਾ ਟੂਕਾ ਲੱਗਿਆ, ਕੋਈ ਜਾਣਕਾਰੀ ਤਾਂ ਨਹੀਂ ਹੋਣੀ?
ਨਹੀਂ, ਟੀਕੇ ਦੀ ਜਾਣਕਾਰੀ ਆਪਾਂ ਐਵੇਂ ਗਲਤ ਕੰਮ ਨਹੀਂ ਆਪਾਂ ਕਰਕੇ ਰਾਜੀ ਦੀ, ਕੱਲ ਨੂੰ ਅਗਲਾ ਕਵੇ।
ਹਾਂ, ਫਿਰ ਤੂੰ ਤਾਂ ਲਈ ਆ ਹਨਾ। ਹਾਂ, ਲੇਵੇ ਲੂਵੇ ਲੋਏ ਵੀ ਖਰੀ ਆ ਹਨਾ, ਥੋੜੀ ਸੰਭਾਲ ਘੱਟ ਕਰਤੀ ਕਿਸੇ ਨੇ ਹਨਾ।
ਹਾਂਜੀ ਹਾਂਜੀ ਹਾਂਜੀ, ਸੰਭਾਲ ਘੱਟ ਹੋਈ ਜੀ।
ਇਹ ਕਿੰਨੇ ਦੀ ਦੇ ਦਈਏ ਬਾਈ?
ਇਹ ਦੇ ਦਿਆਂਗੇ ਜੀ 57,000 ਦੀ।
57,000 ਦੀ?
ਹਾਂਜੀ, ਕਰ ਦਿਆਂਗੇ, ਮਾਨਤਾਨ ਕਰ ਦਿਆਂਗੇ ਵਿੱਚੋਂ ਜੀ।
ਮਾਨਤਾਨ ਖੁੱਲਾ। ਠੀਕ ਹੈ, ਜੇ ਕੋਈ ਜੋੜਾ ਲੈਣ ਵਾਲਾ ਹੋਇਆ ਤਾਂ ਠੀਕ ਹੈ, ਕੱਢੀ ਬਾਹਰ ਨੂੰ ਬਾਈ।
ਹੋਰ ਵੱਧ ਕਰ ਦਿਆਂਗੇ ਜੀ।
ਲੈ ਮਿੱਤਰੋ, ਅੰਗ ਜ਼ਰੂਰ ਥੋੜਾ ਜਿਹਾ ਵਿਚਾਰੀ ਦਾ ਫਿੱਕਾ ਰਹਿ ਗਿਆ ਕਿਉਂਕਿ ਸਾਂਭ ਸੰਭਾਲ ਵੱਲੋਂ ਟੁੱਟੀ ਆ ਥੋੜੀ ਜੀ। ਬਾਕੀ ਗਾਂ ਜਾਣ ਵਾਲੀ ਆ, ਤੋਰ ਵਾਲੀ ਆ, ਚੰਗੀ ਗਾਂ ਵਾ ਕਿਉਂਕਿ ਤੋਰ ਦੀ ਪੱਕੀ ਗਾਂ ਹਮੇਸ਼ਾ। ਕੁਛ ਲੇਵਾ ਲੂਵਾ ਬਹੁਤ ਜ਼ਬਰਦਸਤ ਆ, ਤੁਸੀਂ ਆਪ ਵੀ ਦੇਖ ਸਕਦੇ ਆ ਮਿੱਤਰੋ। ਥਣ ਲੇਵੇ ਦੀ ਕੁਆਲਿਟੀ ਚੰਗੀ ਆ ਜਿੰਨੀ ਹੈਗੀ ਥੱਲੋਂ।
ਬਾਕੀ ਇੱਕ ਹਫ਼ਤੇ ਤੱਕ ਪੂਰਾ ਐਨ ਬਣ ਕੇ ਸੂਣਾ ਨੇ।
ਮੂੰਹ ਮੱਥੇ ਦੀ ਕੁਆਲਿਟੀ ਆ ਜਿਹੜੀ ਉਹ ਪੂਰੀ ਚੰਗੀ ਆ, ਤੁਸੀਂ ਆਪ ਵੀ ਦੇਖ ਸਕਦੇ ਆ ਮਿੱਤਰੋ। ਢਾਂਚਾ ਵੀ ਚੰਗਾ ਵਾ, ਸਰੀਰਕ ਬਣਤਰ ਵੀ ਚੰਗੀ ਆ, ਦੇਖ ਸਕਦੇ ਆ। ਬਾਕੀ ਖਲਾਰਾ ਚੰਗਾ ਖਲਾਰ ਜੂਗੀ ਬਾਈ।
ਹਾਂਜੀ, ਪੂਰਾ ਪੂਰਾ।
ਠੀਕ ਆ, ਓਕੇ ਆ। ਤੇ ਇਹਦਾ 57,000 ਰੁਪਿਆ ਰੇਟ ਨਾ ਬਾਈ?
ਹਾਂਜੀ, 57,000 ਜੀ।
ਠੀਕ ਆ। 3 ਨੰਬਰ ਤੇ ਗਾਂ ਜਿਹੜੀ ਬਾਈ, ਇਹ ਕਿੰਨਵਾਂ ਸੂਆ ਸੁੰਦੀ ਹੈ ਵੀਰੇ?
ਇਹ ਵੀ ਦੂਜਾ ਹੀ ਸੂੰਦੀ ਆ ਜੀ।
ਦੂਜਾ ਸੂਆ ਹੀ ਸੁੰਦੀ ਆ।
ਹਾਂਜੀ ਹਾਂਜੀ, ਸਾਰੀਆਂ ਦੂਜੇ ਦੂਜੇ ਸੂਏ ਵਾਲੀਆਂ ਹੀ ਆ ਜੀ।
ਠੀਕ ਆ, ਤੇ ਠੀਕ ਆ ਬਾਈ, ਇਹਦੇ ਕਿੰਨੇ ਦਿਨ ਪਏ ਆ ਵੀਰੇ?
ਇਹਦੇ 10 ਦਿਨ ਪਏ ਆ ਜੀ।
10 ਦਿਨ ਪਏ ਆ। ਦੁੱਧ ਦਾ ਕੀ ਰਿਕਾਰਡ ਰਿਹਾ ਬਾਈ ਇਹਦਾ?
ਦੁੱਧ ਪਹਿਲੇ ਸੂਏ ਇਹਨੇ ਚਵਾਇਆ 24-25 ਕਿਲੋ ਚਵਾਇਆ,
24-25 ਕਿਲੋ ਪਹਿਲੇ ਸੂਏ ਦਿੱਤਾ ਹੋਇਆ। ਠੀਕ ਆ ਬਾਈ।
ਖੁੱਲਾ ਖੁੱਲਾ ਜੀ। ਹਾਂਜੀ
ਤੇ ਫਿਰ ਤਾਂ ਯਾਰ ਇਹ ਵੀ ਚੰਗੀ ਨਿਖਰ ਜੂਗੀ ਥੱਲੋਂ ਜਿਵੇਂ ਦਿਨ ਪਏ ਆ ਹਜੇ।
ਹਾਂਜੀ, ਦਿਨਾਂ ਦੇ ਹਿਸਾਬ ਨਾਲ ਪੂਰੀ ਬਣ ਕੇ ਸੂਣਾ ਜੀ।
ਇਹਦਾ ਰੇਟ ਫਿਰ ਬਾਈ?
ਇਹਦਾ ਵੀ ਕਰ ਦਿਆਂਗੇ 63 ਚੋਂ ਮਾਨਤਾਨ ਜੀ।
ਰੇਟ ਚੋਂ ਮਾਨਤਾਨ, ਠੀਕ ਆ।
ਹਾਂਜੀ,
ਦੂਜਾ ਸੂਆ ਸੁੰਦੀ ਆ ਮਿੱਤਰੋ, ਸੂਣ ਦੇ ਵਿੱਚ ਇਹ ਦਿਨ ਲੈਂਦੀ ਆ ਹਜੇ ਕਰਮਾਂ ਵਾਲੀ, ਤੇ ਦਿਨ ਇਹਨੇ ਕੱਢ ਜਾਣੇ ਆ ਕਿਉਂਕਿ ਗਾਂ ਚੰਗੀ ਆ, ਹਜੇ ਕੱਚੀ ਕੱਚੀ ਆ। 10 ਦਿਨਾਂ ਦੇ ਵਿੱਚ ਤਾਂ ਜਗਾਡਾ ਜਿਹੜਾ ਇਹਨੇ ਪੂਰਾ ਥੱਲੋਂ ਜਿਹੜਾ ਖਿਲਾਰ ਜਾਣਾ ਵਾ ਮਿੱਤਰੋ। ਬਾਕੀ ਸਾਰੀ ਗਾਂ ਜਿਹੜੀ ਟਿਕਾਣੇ ਦੀ ਚੰਗੀ ਆ। 100 ਦੇ ਵਿੱਚੋਂ 5 ਤੋਂ 7 ਪੈਸੇ ਤੁਹਾਨੂੰ ਜਦੋਂ ਤੁਸੀਂ ਤੁਰਦੀ ਵੇਖਦੇ ਹੋਵੋਗੇ ਤੁਹਾਨੂੰ ਇਹਦੀ ਦਾਬ ਹੁੱਡੇ ਦੀ ਨਜ਼ਰ ਆਉਂਦੀ ਹੋਊਗੀ, ਪਰ ਉਹ ਖੜੀ ਤੇ ਨਹੀਂ ਪਤਾ ਲੱਗਦਾ, ਜਦੋਂ ਤੁਰਦੀ ਆ ਉਦੋਂ ਹੁੰਦਾ। ਉਹ ਕਈ ਵਾਰੀ ਪਤਾ ਕੀ ਚੀਜ਼ ਹੋ ਜਾਂਦੀ, ਜਦੋਂ ਬੱਚਾ ਪੈਦਾ ਹੁੰਦਾ ਉਦੋਂ ਆਪਾਂ ਜਦੋਂ ਸਵਾਉਣੇ ਆ ਨਾ, ਢੂਈ ਥੱਲੇ ਵੱਜ ਜਾਂਦੀ ਆ ਬੱਚੇ ਦੀ, ਉਹਦੇ ਨਾਲ ਇਹ ਕਾਰਨ ਪੈ ਜਾਂਦਾ ਹੁੰਦਾ ਵਾ। ਬਾਕੀ ਗਾਂ ਟਿਕਾਣੇ ਦੀ ਆ, ਬਰੀਕੀ ਚੰਗੀ ਆ, ਇਹ ਕੋਈ ਬਾਹਲੇ ਵੱਡੇ ਨਹੀਂ ਹੁੰਦੀਆਂ, ਪਰ ਆਪਣਾ ਦੱਸਣਾ ਫਰਜ਼ ਆ ਕਿਉਂਕਿ ਭਰਾਓ ਤੁਸੀਂ ਲੈਣੀ ਆ, ਤੁਸੀਂ ਖਰੀਦਣੀ ਆ, ਜਿਹੜੀ ਚੀਜ਼ ਅੱਖਾਂ ਦੇ ਸਾਹਮਣੇ ਆ ਜਾਵੇ ਉਹਦਾ ਫੋਲਣਾ ਫਰਜ਼ ਆਪਣਾ ਬਣਦਾ ਵਾ। ਇਹ 3 ਨੰਬਰ ਤੇ ਗਾਂ ਸੀਗੀ ਜਿਹੜੀ ਮਿੱਤਰੋ। ਤੇ ਬਾਈ 4 ਨੰਬਰ ਵਾਲੀ ਜਿਹੜੀ ਵੀਰੇ?
ਇਹ ਜੀ ਦੂਜਾ ਸੂਆ ਸੂੰਦੀ ਆ। ਪਹਿਲੇ ਸੂਏ ਦੁੱਧ ਦਾ ਰਿਕਾਰਡ 20 ਕਿਲੋ ਦਾ।
ਪਹਿਲੇ ਸੂਏ ਦਾ 20 ਕਿਲੋ ਦਾ।
20 ਕਿਲੋ ਦਾ, ਹਾਂਜੀ।
ਠੀਕ ਆ ਬਾਈ, ਦਿਨ ਕਿੰਨੇ ਲੈ ਜੂਗੀ ਵੀਰੇ?
ਦਿਨ ਇਹਦੇ 7 ਦਿਨ ਰਹਿ ਗਏ ਜੀ।
7 ਦਿਨ ਰਹਿ ਗਏ।
ਹਾਂਜੀ।
ਕੱਢੀ ਬਾਹਰ ਨੂੰ ਬਾਈ, ਗਾਂ ਚੰਗੀ ਆ ਹਨਾ ਬਾਈ ਇਹ ਵੀ?
ਹਾਂ ਪੂਰੀ।
ਇਹ ਯਾਰ ਬਾਈ ਮੰਨ ਲਾ ਜੇ ਕੋਈ ਕਹੇ ਵੀ ਇਕੱਠੀਆਂ ਦੇ ਕੋਟਾ ਮਾਰ ਲਾ ਤੇ ਮਾਰ ਲੇਗਾ ਫਿਰ?
ਗੱਲ ਹੀ ਕੋਈ ਨਹੀਂ ਜੀ, ਆਪਾਂ ਹੋਰ ਕਰ ਦਿਆਂਗੇ ਮਾਨਤਾਨ।
ਮੰਨ ਲਾ ਜਿਵੇਂ ਇਧਰ ਮਹਾਰਾਸ਼ਟਰ ਜੰਮੂ ਜੰਮੂ ਖੁੱਲਿਆ ਹੁਣ ਉਹ ਭਰਾ ਕਹਿਣ ਤਾਂ ਹੈ।
ਹਾਂਜੀ ਹਾਂਜੀ, ਹਾਂ।
ਠੀਕ ਆ। ਤੇ ਜੇ ਉਹਨਾਂ ਨੇ 10 12 ਨਾਲ ਗੱਡੀ ਭਰਦੀ ਫਿਰ 5-4 ਹੋਰ ਵੀ ਬਣਾ ਦੇਂਗੇ?
ਆਉਂਦਾ ਜੀ ਕੱਲ ਨੂੰ ਮਾਲ ਹੋਰ ਲਿਆ ਹੋਇਆ।
ਠੀਕ ਆ ਬਸ, ਠੀਕ ਆ।
ਹਾਂਜੀ ਹਾਂਜੀ,
ਠੀਕ ਆ ਬਾਈ, ਕਿਉਂਕਿ ਹੁਣ ਜੰਮੂ ਵਾਲਾ ਗਾਹਕ ਦਾ ਫੋਨ ਆਉਂਦੇ ਨਾ ਆਪਾਂ ਨੂੰ, ਹੁਣ ਲੈਣ ਕਰਨਗੇ ਉਹ।
ਹਾਂਜੀ।
ਠੀਕ ਆ ਬਾਈ।
ਵਹਿੜਾ ਪੰਜ ਹੱਥ ਨੇ ਹੋਰ ਆ ਜਾਣੀਆਂ ਅੱਜ।
ਠੀਕ ਆ ਬਾਈ, ਠੀਕ ਆ ਬਾਈ,
ਗੱਡੀ ਭਰਾਉਣਾ ਤਾਂ ਗੱਡੀ ਭਰਾ ਦਿਆਂਗੇ ਜੀ।
ਬਸ ਠੀਕ ਆ। ਤੇ ਟਰਾਂਸਪੋਰਟ ਦਾ ਪ੍ਰਬੰਧ ਕਰ ਦਿਆ ਕਰੋਗੇ?
ਹਾਂਜੀ ਹਾਂਜੀ, ਉਹ ਵੀ ਹੈਗਾ।
ਲਿਖਾਈ ਲਖੂਈ ਕਰਾ ਕੇ?
ਹਾਂਜੀ ਹਾਂ, ਲਿਖਾਈ ਕਰਾ ਕੇ ਕਰ ਦਿਆਂਗੇ ਜੀ।
ਠੀਕ ਆ, ਓਕੇ ਓਕੇ, ਠੀਕ ਆ ਬਾਈ। ਲੈ ਵੀ ਮਿੱਤਰੋ, ਥਣ ਥੁਣ ਇਹ ਗਾਂ ਨੂੰ ਵੀ ਦੂਹਰਾ ਲੱਗਾ। ਇਹ ਕਿੰਨੇ ਦੀ ਦੇ ਦਈਏ ਬਾਈ?
ਇਹ ਵੀ 63 ਚੋਂ ਕਰ ਦਿਆਂਗੇ ਥੋੜਾ ਘਣਾ ਮਾਨਤਾਨ।
ਠੀਕ ਹੈ, 63 ਵਾਲੇ ਨਾਲ ਤੇਰੀ ਵੀ ਯਾਰੀ ਆ ਹੈ। ਠੀਕ ਹੈ, ਤੀਏ ਨਾਲ।
ਹਾਂਜੀ।
ਤੇ ਬਾਈ ਫਿਰ ਜਿਹੜੀ 5 ਨੰਬਰ ਤੇ ਵੈੜ ਆ?
ਉਹ ਵੀ ਗੱਭਣ ਆ ਜੀ।
ਠੀਕ ਆ।
ਉਹਦੇ 6 ਦਿਨ ਰਹਿ ਗਏ ਸੂਣ ਚ।
6 ਦਿਨ ਰਹਿ ਗਏ, ਦੂਜਾ ਸੂਆ ਹੀ ਆ ਵੀ?
ਹਾਂ ਹਾਂ, ਉਹ ਵੀ ਦੂਜਾ ਸੂਆ ਜੀ।
ਲਿਆਈ ਕੱਢ ਕੇ ਬਾਹਰ ਆਏ ਨੂੰ ਮਾੜੀ। ਲੈ ਵੀ ਮਿੱਤਰੋ, ਦੂਜਾ ਸੂਆ ਉਹ ਆ, 6 ਦਿਨ ਉਹਦੇ ਦਿਨ ਪੂਰੇ ਹੋਣ ਦੇ ਵਿੱਚ ਪਏ ਹੋਏ ਆ ਕਰਮਾਂ ਵਾਲੀ ਦੇ, ਦੇਖ ਸਕਦੇ ਆ।
ਇਹ ਵਹਿੜਾਂ ਤਾਂ ਮਹਾਰਾਸ਼ਟਰ ਦਾ ਜਾਨ ਆ ਜੀ, ਏਡੀਆਂ ਵਹਿੜਾਂ ਤਾਂ ਮੰਡੀ ਲੈਣ ਨਹੀਂ ਦਿੰਦੇ।
ਬਸ ਹੁਣ ਚੱਲ ਗਈਆਂ ਮੰਡੀਆਂ ਵੀ, ਟਿਕਾਣੇ ਲੱਗ ਜਾਣਾ ਤੀਰ।
ਹਾਂਜੀ ਹਾਂਜੀ।
ਹਾਂ, ਵਾਕਿਆ ਹੀ ਵੈੜ ਚੰਗੀ ਆ ਹਨਾ ਬਾਈ?
ਹਾਂਜੀ ਹਾਂਜੀ।
ਕੱਚੀ ਕੱਚੀ ਆ ਤੇ ਥੋੜਾ ਦੁੱਧ ਇਹ ਵੀ 17 18 ਦੇ ਜੂਗੀ।
ਖੁੱਲਾ ਜੀ, ਪਹਿਲੇ ਸੂਏ ਦਿੱਤਾ ਇਹਨਾਂ ਤਾਂ।
ਹਾਂ, 20 ਵੀ ਦੇ ਸਕਦੀ ਆ ਹਨਾ।
ਦੇ ਸਕਦੀ ਹੈ ਜੀ।
ਬਾਕੀ ਅੱਗੇ ਇਹਨਾਂ ਦਾ ਮੌਸਮ ਆ ਜਾਣਾ ਨਾ ਹੁਣ ਦੁੱਧ ਵਾਲਾ।
ਹਾਂ, ਬਸ ਗੱਲ ਆ ਜੀ। ਹਾਂ,
ਮੇਨ ਤਾਂ ਆ ਵਾ ਵੀ ਜਦੋਂ ਨੂੰ ਇਹਨਾਂ ਨੇ ਪੀਕ ਲੈਵਲ ਫੜਨਾ, ਉਦੋਂ ਨੂੰ ਇਹਨਾਂ ਦਾ ਸੌਣ ਆ ਜਾਣਾ, ਮੌਸਮ ਆ ਜਾਣਾ। ਇਹ ਕਿੰਨੇ ਦੀ ਦੇ ਦਈਏ ਬਾਈ?
ਇਹ ਜੀ ਆਪਾਂ ਦੂਜਿਆਂ 63 63 ਕਰੀ ਗਏ, ਚੱਲ ਇਹ ਦੂਜੇ ਇਹ 2 ਨੰਬਰ ਦਾ ਆਪਾਂ ਕਿਹਾ ਇਹਦਾ ਚੱਲ ਕੋਈ ਨਹੀਂ, 57 ਚੋਂ ਮਾਨਤਾਨ ਇਹਦਾ ਵੀ ਕਰ ਦਿਆਂਗੇ ਜੀ,
ਆ ਇਹਦਾ ਹੁਣ ਕੋਈ ਘੱਟ ਕਰ ਯਾਰ, ਐ ਨਾ ਕਰ ਹੁਣ। ਜੇ ਕੋਈ ਕਹੇ ਵੀ ਇੱਕ ਆਹ 57 ਵਾਲੀ ਤੇ ਇੱਕ ਆਹ 57 ਵਾਲੀ, ਜੋੜਾ ਕਿੰਨੇ ਦਾ ਦੇ ਦੇਂਗਾ? ਮਾਣ ਤਾਣ ਕਰ ਦੇਂਗਾ?
ਕਰ ਦਿਆਂਗੇ ਜੀ, ਕਰ।
ਠੀਕ ਆ, ਲੈ ਬਾਈ ਲੈ, ਇਹ ਜੋੜਾ ਬਣ ਗਿਆ ਉਹ ਤੇ ਦੂਜਾ ਜਿਹੜਾ ਤੀਕਾ ਜੋੜਾ ਬਣ ਗਿਆ। ਇਹ ਜੋੜਾ ਦੂਕੇ ਦਾ ਬਣ ਗਿਆ, ਉਹ ਤੀਕੇ ਦਾ ਜੋੜ ਬਣ ਗਿਆ ਤੁਹਾਡਾ ਮਿੱਤਰੋ। ਤੇ ਜਾਨਵਰ ਬਾਈ ਦੇ ਕੋਲ ਪੰਜ ਸੀਗੇ, ਹੋਰ ਵੀ ਹੈਗੇ ਕੋਈ? ਪੰਜ ਹੀ ਆ ਹਨਾ, ਪੰਜ ਜਾਨਵਰ ਸੀ ਬਾਈ ਦੇ ਕੋਲੇ।
ਪੰਜ ਹੀ ਆ ਜੀ, ਪੰਜ ਹੀ।
ਇਹਨਾਂ ਨੂੰ ਖਰੀਦਣ ਦੇ ਲਈ ਕੋਰੇ ਵਾਲੇ ਪਿੰਡ ਵਿੱਚ ਆਉਣਾ ਪੈਣਾ ਤੇ ਗੱਲਬਾਤ ਲਈ ਆਪਾਂ ਲੈ ਲੈਨੇ ਆ ਵੀਰੇ ਦਾ ਨੰਬਰ। ਬਾਈ ਨੰਬਰ ਦੇ ਦੀ ਕੇਰਾਂ ਦੀ।
78884 ਜੀ 34737, 78884 34737।
ਹਾਂ, ਇੱਕ ਵਾਰੀ ਹੋਰ ਬੋਲ ਦੇ। ਠੀਕ ਹੈ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਸ਼ੁਕਰੀਆ, ਜਿਉਂਦੇ ਰਹੋ, ਧੰਨਵਾਦ।